ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Hamdard T V ਦੇ ਨਾਲ ਤੇ ਮੈਂ ਹਾਂ ਮਨੀਸ਼ ਫਰਵਾਹਾ। ਜਿੱਥੇ ਸੂਬੇ ਦੇ ਵਿੱਚ ਆਜ਼ਾਦੀ ਦਿਹਾੜੇ ਨੂੰ ਲੈ ਕੇ ਪ੍ਰਸ਼ਾਸਨਿਕ ਅਮਲੇ ਵੱਲੋਂ ਵੱਖੋ-ਵੱਖ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਉੱਥੇ ਕੁਝ ਕਥਾਵਾਂ ਅਜਿਹੀਆਂ ਹਨ ਜਿੱਥੋਂ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਆਜ਼ਾਦੀ ਦਿਹਾੜਾ ਉਹਨਾਂ ਦੇ ਲਈ ਕੋਈ ਮਹੱਤਵ ਨਹੀਂ ਰੱਖਦਾ, ਕਿਉਂਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਨਰਕ ਭਰੀ ਹੈ। ਕੀਰਤਪੁਰ ਸਾਹਿਬ ਦੇ ਵਾਰਡ ਨੰਬਰ ਛੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਅ, ਲੋਕਾਂ ਦਾ ਜਿਹੜਾ ਜਨ ਜੀਵਨ ਹੈ ਮੁਹਾਲ ਹੋਇਆ ਪਿਆ ਹੈ। ਬਾਰਿਸ਼ ਪੈਣ ਤੋਂ ਬਾਅਦ ਇਹ ਬਸਤੀ ਜਿਹੜੀ ਹੈ ਬੰਗਾਲਾ ਬਸਤੀ ਦੇ ਨਾਮ ਦੇ ਨਾਲ ਜਾਣਦੀ ਜਾਣ ਜਾਣੀ ਜਾਂਦੀ ਹੈ। ਬਸਤੀ ਜਿਹੜੀ ਹੈ ਪੂਰੀ ਤਰ੍ਹਾਂ ਡੁੱਬੀ ਹੋਈ ਹੈ। ਲੋਕਾਂ ਦੇ ਘਰਾਂ ਦੇ ਵਿੱਚ ਗੋਡੇ-ਗੋਡੇ ਪਾਣੀ ਵੜਿਆ ਹੋਇਆ ਹੈ। ਸਕੂਲੀ ਬੱਚੇ ਸਕੂਲ ਨਹੀਂ ਜਾ ਪਾਉਂਦੇ ਅਤੇ ਉਹਨਾਂ ਦੀਆਂ ਕਾਪੀਆਂ ਕਿਤਾਬਾਂ ਵੀ ਜਿਹੜੀਆਂ ਭਿੱਜੀਆਂ ਹੋਈਆਂ ਹਨ। ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਅ, ਪ੍ਰਸ਼ਾਸਨ ਜਿਹੜਾ ਉਹਨਾਂ ਦੀ ਸਾਰ ਨਹੀਂ ਲੈ ਰਿਹਾ। ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਵੱਲੋਂ ਕਈ ਵਾਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਹੈ, ਲੇਕਿਨ ਪ੍ਰਸ਼ਾਸਨਿਕ ਅਧਿਕਾਰੀ ਦੌਰਾ ਜ਼ਰੂਰ ਕਰ ਜਾਂਦੇ ਹਨ, ਲੇਕਿਨ ਉਹਨਾਂ ਦੀ ਸਾਰ ਨਹੀਂ ਲੈਂਦੇ। ਆਓ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ ਕਿਸ ਤਰੀਕੇ ਦੇ ਮਜਬੂਰਾਂ ਦੇ ਵਿੱਚ ਮਜਬੂਰ ਵਸ ਜਿਹੜੇ ਲੋਕਾਂ ਨੂੰ ਆਪਣਾ ਜੀਵਨ ਕੱਟਣਾ ਪੈ ਰਿਹਾ ਹੈ, ਨਰਕ ਭਰੀ ਜ਼ਿੰਦਗੀ ਜਿਹੜੀ ਹੈ ਲੋਕਾਂ ਨੂੰ ਕੱਟਣੀ ਪੈ ਰਹੀ ਹੈ। ਅ, ਵਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ ਦੇ ਮਾਧਿਅਮ ਰਾਹੀਂ, ਜੁੜੇ ਰਹੋ।
ਅਸੀਂ ਕੀਰਤਪੁਰ ਸਾਹਿਬ ਪਤਾਲਪੁਰੀ ਸਾਹਿਬ ਰਹਿੰਦੇ ਹਾਂ। ਸਾਡਾ ਇੱਥੇ ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਜੀ ਪਾਣੀ ਤੋਂ, ਰੋਟੀ ਤੋਂ, ਸਭ ਚੀਜ਼ ਤੋਂ ਅੰਤਕਾਰ ਹੋਏ ਪਏ ਆ। ਸਾਡੇ ਬੱਚਿਆਂ ਨੂੰ ਬੜੀ ਪ੍ਰੋਬਲਮ ਹੈ, ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ। ਸਾਡੇ ਘਰ ਦੇ ਵਿੱਚ ਰੋਟੀ ਨਹੀਂ ਪੱਕਦੀ ਹੈਗੀ। ਸਾਡੇ ਇੰਨੀ ਕੁ ਬੁਰੀ ਹਾਲਤ ਹੈ ਵੀ ਸਾਨੂੰ ਕਿਸੇ ਵੀ ਚੀਜ਼ ਦੀ ਸਹੂਲਤ ਨਹੀਂ ਇੱਥੇ ਹੈਗੀ। ਸਾਡੇ ਕੋਲ ਕੋਈ ਨਹੀਂ ਆਇਆ ਜੀ ਹੈਗਾ। ਸਾਡੇ ਨੇ ਕਿਸੇ ਨੇ ਆ ਕੇ ਸਾਡੀ ਦਿੱਕਤ ਨਹੀਂ ਦੇਖੀ, ਸਾਡੀ ਮਜਬੂਰੀ ਦੇਖੀ, ਪੁੱਛਿਆ ਤੱਕ ਨਹੀਂ ਹੈਗਾ ਵੀ ਤੁਹਾਡੇ ਘਰ 'ਚ ਰੋਟੀ ਪੱਕ ਰਹੀ ਹੈ ਕਿ ਨਹੀਂ। ਬਾਥਰੂਮ ਦੀ ਦਿੱਕਤ ਹੈ, ਰੋਟੀ ਦੀ ਦਿੱਕਤ ਹੈ, ਹਰ ਇੱਕ ਚੀਜ਼। ਸਾਡੇ ਬੱਚੇ ਸਕੂਲ ਨਹੀਂ ਜਾ ਰਹੇ ਜੀ। ਇੰਨੀ ਸਾਨੂੰ ਪਾਣੀ ਦੀ ਪ੍ਰੋਬਲਮ ਹੈ। ਸਾਡੇ ਹਾਲਾਤ ਦੇਖੋ ਵੀ ਕਿਆ ਸਾਡੀ ਹਾਲਾਤ ਬਣੀ ਪਈ ਹੈ। ਸਾਡੇ ਬੱਚੇ ਨੂੰ ਬੜੀ ਪਰੇਸ਼ਾਨੀ ਹੈ, ਸਾਨੂੰ ਬੜੀ ਪਰੇਸ਼ਾਨੀ ਹੈ। ਸਾਡੀ ਮੰਗ ਹੈ ਜੀ, ਦੇਖੋ ਹੁਣ ਸਾਡੇ ਹਾਲਾਤ ਦੇਖੋ, ਹਾਲਾਤ ਦੇ ਨਾਲ ਹੀ ਸਾਡੀ ਮੰਗ ਹੈ। ਜੋ ਸਾਡੇ ਹਾਲਾਤ ਕੇ ਸਾਨੂੰ ਉਸ ਮੰਗ ਦੇ ਨਾਲ ਸਾਡੇ ਹਾਲਾਤ ਹੋਣੇ ਚਾਹੀਦੇ ਗੇ। ਸਾਡੇ ਇੱਥੇ ਗਲੀਆਂ ਨਹੀਂ ਪੱਕੀਆਂ ਹੈਗੀਆਂ, ਸਾਨੂੰ ਕਿਸੇ ਵੀ ਚੀਜ਼ ਦੀ ਸਹੂਲਤ ਨਹੀਂ ਇੱਥੇ ਬਣੀ ਹੋਈ।
ਜਾਣੀ ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਦਾ, ਬਾਥਰੂਮ ਲੈਟਰੀਨ ਦੇ ਵਿੱਚ ਵੀ ਪਾਣੀ ਵੜਿਆ ਦਾ ਹੈ। ਸੱਪ ਕੀੜੇ ਵੀ ਡਰ ਰਹਿੰਦਾ ਹੈਗਾ। ਛੋਟੇ ਛੋਟੇ ਬੱਚੇ ਕਿਸੇ ਪਾਸੇ ਨਿਕਲ ਨਹੀਂ ਸਕਦੇ। ਬੁਰਾ ਹਾਲ ਹੈ ਸਾਡਾ। ਨਿਆਣੇ ਨਹੀਂ ਕਿਤੇ ਪਾਸੇ ਜਾ ਸਕਦੇ, ਸਿਆਣੇ ਨਹੀਂ ਕਿਤੇ ਪਾਸੇ ਜਾ ਸਕਦੇ, ਰੋਟੀ ਨਹੀਂ ਬਣਾ ਸਕਦੇ। ਕਿਤੇ ਪਾਸੇ ਪਾਣੀ ਦਾ ਸਾਧਨ ਨਹੀਂ, ਪਾਣੀ ਸਾਰਾ ਘਰਾਂ 'ਚ ਵੜਿਆ ਹੈਗਾ, ਨਿਕਲੂ ਰਸਤਾ ਹੈ ਨਹੀਂ। ਕਰਨਾ ਵੀ ਕੀ ਹੈ? ਛੋਟੇ ਛੋਟੇ ਬੱਚੇ ਅੰਦਰ 'ਚ ਬੈਠੇ ਗਏ। ਬਾ ਬੁਰਾ ਹਾਲ ਹੈ ਜੀ। ਜ਼ਿੰਦਗੀ ਤਾਂ ਜਮਾਂ ਹੀ ਬੇਕਾਰ ਹੈ ਜ਼ਿੰਦਗੀ ਦੇ ਵਿੱਚ। ਇਹ ਤਾਂ ਮਾੜਾ ਮੋਟਾ ਪਾਣੀ ਤੇ ਵੀ ਸੱਜੇ ਮਾੜੀ ਮੋਟੀ ਸਮੱਸਿਆ ਸੀ, ਪਾਣੀ ਤੇ ਵੀ ਜ਼ਿਆਦਾ ਬੁਰਾ ਹਾਲ ਹੈ ਸਾਡਾ, ਬਿਲ- ਬਿਲਕੁਲ ਬੁਰਾ ਹਾਲ ਹੈ ਜੀ। ਜਦ ਪਾਣੀ ਆ ਜਾਂਦਾ ਫੇਰ ਤਾਂ ਪਾਣੀ ਜਮਾਂ ਹੀ ਗੰਦਾ ਆ ਜਾਂਦਾ, ਬੁਰਾ ਹਾਲ ਹੋ ਜਾਂਦਾ ਪਾਣੀ ਦਾ। ਤਾਂ ਸਾਡੇ 'ਚ ਕੋਈ ਸਾਧਨ ਨਹੀਂ ਬਣਦਾ ਪਾਣੀ ਦਾ। ਪਾਣੀ ਨਿਕਲਣ ਨੂੰ ਰਸਤਾ ਨਹੀਂ ਹੈਗਾ। ਗੰਦਗੀ ਦੀ ਪੂਰੀ ਪਾਣੀ ਦੀ ਖੁਸ਼ਬੂ ਮਾਰਦੀ ਏ, ਬੁਰਾ ਹਾਲ ਏ। ਪਾਣੀ ਖ- ਖੜਦਾ ਪਾਣੀ, ਚੋਈ ਦਾ ਪਾਣੀ ਆ ਕੇ ਘਰਾਂ 'ਚ ਵੜ ਜਾਂਦਾ, ਬੁਰਾ ਹਾਲ ਏ।
ਫਿਰ ਜਦ ਪਾਣੀ ਆ ਜਾਂਦਾ ਜੀ, ਫਿਰ ਜਾ ਵੀ ਨਹੀਂ ਹੁੰਦਾ ਜੀ ਸਕੂਲ ਵੀ। ਸਕੂਲ ਤੇ ਵੀ ਛੁੱਟੀ ਵੱਜ ਜਾਂਦੀ ਜੀ।
ਪਾਣੀ ਇੰਨਾ ਇੰਨਾ ਆ ਜਾਂਦਾ ਜੀ, ਬਹੁਤ ਜ਼ਿਆਦਾ ਪਾਣੀ ਆ ਜਾਂਦਾ।
ਕਦੋਂ ਛੁੱਟੀ ਹੋਈ ਹੈ ਤੇਰੀ?
ਮੇਰੀ ਪਰਸੋਂ ਛੁੱਟੀ ਹੋਈ ਥੀ, ਇਹ ਤਿੰਨ ਦਿਨ ਦੀ ਛੁੱਟੀਆਂ ਥੀਆਂ ਪਰ ਪਰਸੋਂ ਛੁੱਟੀ ਹੋਈ ਮੇਰੀ ਵਿੱਚ ਜੀ।
ਪੜ੍ਹਾਈ ਨੂੰ ਕੋਈ ਦਿੱਕਤ ਆਉਂਦੀ ਹੈ?
ਨਹੀਂ, ਪੜ੍ਹਾਈ ਨੂੰ ਤਾਂ। ਹਾਂ, ਕਿਤਾਬਾਂ ਕਾਪੀਆਂ ਵੀ ਭਿੱਜ ਜਾਂਦੀਆਂ, ਬੈਗ ਵੀ ਭਿੱਜ ਜਾਂਦੇ।
ਵਰਦੀ ਜਦੋਂ
ਹੂੰ ਹਾਂ, ਵਰਦੀਆਂ ਵੀ ਖਰਾਬ ਹੋ ਜਾਂਦੀਆਂ।
ਕਾਰਨ
ਹੁਣ ਮੈਂ ਤਾਂ ਇਹੀ ਕਹਿ ਸਕਦਾ, ਸਰਕਾਰ ਇੱਧਰ ਤੇ ਪੂਰੀ ਕਰ ਸਕਦੇ ਬਸ, ਸਾਡੀ ਖੱਡ ਜਿਹੜੀ ਆ ਜਾਂਦੀ ਭਰ ਕੇ।
ਅ, ਜਿਹੜੀਆਂ ਸ਼ਰਮਨਾਕ ਵੀ ਕਹਿ ਸਕਦੇ ਹਾਂ ਔਰ ਮਜਬੂਰੀ ਬਸ ਲੋਕਾਂ ਨੂੰ ਕਿਵੇਂ ਜਿਹੜਾ ਆਪਣੇ ਘਰਾਂ ਦੇ ਵਿੱਚ ਛੋਟੇ ਛੋਟੇ ਬੱਚਿਆਂ ਦੇ ਨਾਲ ਪਾਣੀ ਦੇ ਵਿੱਚ ਹੀ ਰਹਿਣਾ ਪੈ ਰਿਹਾ, ਗੰਦਗੀ ਦੇ ਨਾਲ ਬਿਮਾਰੀਆਂ ਫੈਲ ਰਹੀਆਂ। ਜਿੱਥੇ ਸਰਕਾਰ ਦਾਅਵਾ ਕਰਦੀ ਹੈ, ਜਿੱਥੇ ਪ੍ਰਸ਼ਾਸਨ ਦਾਅਵਾ ਕਰਦਾ ਹੈ ਕਿ ਇੱਕ ਜਿਹੜਾ ਚੰਗਾ ਜੀਵਨ ਲੋਕਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ, ਲੇਕਿਨ ਗੰਦਗੀ ਦੇ ਨਾਲ ਲੋਕਾਂ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ। ਵਾਰਡ ਨੰਬਰ ਛੇ ਦੀਆਂ ਤਸਵੀਰਾਂ ਕੀਰਤਪੁਰ ਸਾਹਿਬ ਤੋਂ ਨੇ, ਜਿੱਥੇ ਕਿ ਲੋਕਾਂ ਨੂੰ ਨਰਕ ਭਰਿਆ ਜੀਵਨ ਜਿਹੜਾ ਹੈ ਬਸਰ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਅਗਰ ਪ੍ਰਸ਼ਾਸਨ ਉਹਨਾਂ ਦੀ ਸਾਰ ਨਹੀਂ ਲਵੇਗਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਧਰਨਾ ਲਾ ਕੇ ਰੋਡ ਜਾਮ ਕਰਨਾ ਪਵੇਗਾ। ਸੋ ਇਹ- ਇਸ ਤਰੀਕੇ ਦੀਆਂ ਜਿਹੜੀਆਂ ਤਸਵੀਰਾਂ ਦੇਖ ਕੇ ਮਨ ਵਿਚਲਿਤ ਹੁੰਦਾ ਹੈ ਕਿ ਕਿ ਜਿੱਥੇ ਅਸੀਂ ਆਜ਼ਾਦੀ ਦਿਹਾੜੇ ਜਾਂ ਹੋਰ ਵੱਡੇ ਪ੍ਰੋਗਰਾਮ ਉਲੀਕਦੇ ਹਾਂ, ਉੱਥੇ ਜਿਹੜੇ ਲੋਕ ਨਰਕ ਭਰੀ ਜ਼ਿੰਦਗੀ ਅ, ਜਿਉਂਦੇ ਹਨ, ਉਹਨਾਂ ਦੀ ਸਾਰ ਪ੍ਰਸ਼ਾਸਨ ਨੂੰ ਜ਼ਰੂਰ ਲੈਣੀ ਚਾਹੀਦੀ ਹੈ। ਵੇਖਦੇ ਰਹੋ ਹਮਦਰਦ ਟੀਵੀ।